ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਵੱਲੋਂ ਮੈਨੂੰ ਅੱਜ ਇੱਥੇ ਭੇਜਿਆ ਗਿਆ ਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਮੇਰੇ ਵੱਲੋਂ ਸਾਰੇ ਹਾਊਸ ਨੂੰ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਕਦੇ ਕੌਮੀ ਇਨਸਾਫ ਮੋਰਚੇ ਵੱਲੋਂ ਕੋਈ ਕਾਲ ਆਈ, ਸੁਨੇਹਾ ਲੱਗਿਆ, ਤਾਂ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਸ ਮੋਰਚੇ ਦੇ ਵਿੱਚ ਕਿਸਾਨਾਂ ਨੂੰ ਨਾਲ ਲਿਆ ਕੇ ਇੱਥੇ ਜਿਸ ਤਰ੍ਹਾਂ ਦਾ ਵੀ ਇਕੱਠ ਕੋਈ ਹੁੰਦਾ ਸੀ, ਕਾਲ ਹੁੰਦੀ ਸੀ, ਭਰਪੂਰ ਸਹਿਯੋਗ ਦਿੱਤਾ ਗਿਆ। ਅਸੀਂ ਨਾਲ ਹੁੰਦੇ ਸੀ। ਸਾਡੇ ਜਥੇਬੰਦੀ ਦੇ ਗੁਰਜੰਟ ਸਿੰਘ ਜੀ ਨੇ, ਜਿਹੜੇ ਸਾਡੀ ਸਿੱਧੂਪੁਰ ਜਥੇਬੰਦੀ ਦੇ ਵਿੱਚ ਕੰਮ ਕਰਦੇ ਆ, ਉਹ ਚੌਵੀ ਘੰਟੇ ਹੀ ਮੇਰਾ ਖਿਆਲ ਵੀ ਲਗਭਗ ਇੱਥੇ ਹੀ ਰਹਿੰਦੇ ਨੇ। ਸਾਡੇ ਜ਼ਿਲ੍ਹੇ ਦੇ ਕਾਰਕੁਨ ਨੇ ਗੁਰਜਿੰਦਰ ਸਿੰਘ ਗੱਗੀ ਜੀ ਫਤਿਹਗੜ੍ਹ ਸਾਹਿਬ ਤੋਂ, ਇਹ ਵੀ ਬਹੁਤ ਸਾਰਾ ਇੱਥੇ ਧਿਆਨ ਰੱਖਦੇ ਆ, ਇਕੱਠ ਵੀ ਲੈ ਕੇ ਆਉਂਦੇ ਨੇ। ਜਿਸ ਢੰਗ ਨਾਲ ਵੀ ਦੇਖੋ, ਬਹੁਤ ਮਾੜੀ ਗੱਲ ਹੈ ਕਿ ਜੋ ਕਿਸੇ ਨੇ ਕਰਿਆ ਜਾਂ ਨਹੀਂ ਕਰਿਆ ਗੁਨਾਹ, ਜੋ ਅਦਾਲਤਾਂ ਨੇ ਉਹਨਾਂ ਨੂੰ ਸਜ਼ਾ ਲਾਈ, ਉਸ ਤੋਂ ਦੁੱਗਣਾ ਜਾਂ ਤਿੰਨ ਗੁਣਾ ਸਜ਼ਾ ਭੁਗਤਣੀ ਬਹੁਤ ਅਤਿ ਨਿੰਦਣਯੋਗ ਗੱਲ ਹੈ। ਸਾਨੂੰ ਸਾਰਿਆਂ ਨੂੰ ਰਲ ਕੇ ਉਹਨਾਂ ਨੌਜਵਾਨਾਂ ਨੂੰ ਰਿਹਾ ਕਰਾਉਣਾ ਚਾਹੀਦਾ। ਮੈਂ ਇੰਨਾ ਕਹਿੰਦਾ ਹੋਇਆ ਫਤਿਹ ਬੁਲਾਉਣਾ। ਜਿਸ ਵੀ ਢੰਗ ਨਾਲ ਮੋਰਚਾ ਅੱਗੇ ਵਧੂਗਾ, ਅਸੀਂ ਸਹਿਯੋਗ ਦੇਵਾਂਗੇ। ਇੰਨਾ ਕਹਿੰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।